ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ, ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਜੋ ਭਰਾ ਚੈਨਲ ਨਾਲ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਮਿੱਤਰੋ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅੱਜ ਆਪਾਂ ਗੱਲ ਕਰਦੇ ਹਾਂ, ਅੱਜ ਮਿੱਤਰੋ ਪੰਜਾਬ ਹਰਿਆਣੇ ਦੇ ਵਿੱਚ ਬਹੁਤ ਸਿਰੇ ਦੇ ਕਬੱਡੀ ਕੱਪ ਨੇ। ਜਿੰਨੇ ਅੱਜ ਦੇ ਦਿਨ ਦੇ ਕਬੱਡੀ ਕੱਪ ਨੇ, ਸਾਰਿਆਂ ਨਾਲੋਂ ਟੌਪ ਦੇ ਮਿੱਤਰੋ, ਤਕੜੇ ਪ੍ਰਾਈਜ਼ ਨੇ। ਸੋ ਆਪਾਂ ਕਰਦੇ ਹਾਂ ਗੱਲ। ਪਹਿਲਾ ਕਬੱਡੀ ਕੱਪ ਆ ਮਿੱਤਰੋ ਜੈਤੋ, ਜ਼ਿਲ੍ਹਾ ਫਰੀਦਕੋਟ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ, 16 ਟੀਮਾਂ ਹੀ ਖੇਡਣਗੀਆਂ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ ਮਿੱਤਰੋ 71,000 ਆ। ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਹੋਣਗੇ। ਅੱਜ ਦੇ ਦਿਨ ਦਾ ਕਹਿੰਦੇ ਐਨ ਟੌਪ ਦਾ ਕਬੱਡੀ ਕੱਪ ਆ। ਟੀਮਾਂ ਤਕੜੀਆਂ ਬਣੀਆਂ ਨੇ, ਵਧੀਆ ਪਹੁੰਚਣਗੀਆਂ ਟੀਮਾਂ। ਤੇ ਨਾਲ ਹੀ ਮਿੱਤਰੋ ਅਗਲਾ ਕਬੱਡੀ ਕੱਪ ਆ ਬਨਾਰਸੀ, ਜ਼ਿਲ੍ਹਾ ਸੰਗਰੂਰ। ਕਬੱਡੀ ਓਪਨ ਦੇ ਉਰੇ ਵੀ ਤਿੰਨ ਪਲੇਅਰ ਬਾਹਰੋਂ ਆ। 61,000 ਪਹਿਲਾ ਇਨਾਮ ਆ ਜਿੱਥੇ, 41,000 ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਲਈ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋ ਗਿਆ। ਤੇ ਨਾਲ ਹੀ ਮਿੱਤਰੋ 32 ਟੀਮਾਂ ਹੀ ਐਂਟਰ ਹੋਣਗੀਆਂ। ਨਾਲ ਹੀ ਉਰੇ ਤੀਸਰਾ ਇਨਾਮ ਰੱਖਿਆ ਗਿਆ 11,000 ਤੇ ਚੌਥਾ ਇਨਾਮ ਵੀ 11,000 ਆ। ਕੁਆਟਰ 'ਚ ਹਾਰਨ ਵਾਲੀਆਂ ਟੀਮਾਂ ਨੂੰ 51-5100 ਰੁਪਈਆ। ਵਧੀਆ ਟੀਮਾਂ ਬਣਨਗੀਆਂ ਮਿੱਤਰੋ, ਉਰੇ ਟੀਮਾਂ ਬਾਰੇ ਵੀ ਅਪਡੇਟ ਦੇਵਾਂਗੇ, ਕਮੈਂਟ ਬਾਕਸਾਂ ਦੇ ਵਿੱਚ ਪਿੰਨ ਕਰ ਦੇਵਾਂਗੇ। ਸੋ ਸਾਰੇ ਵੀਰ ਚੈਨਲ ਨਾਲ ਜੁੜੇ ਰਹੋ। ਤੇ ਨਾਲ ਹੀ ਇਸ ਦਾ ਲਾਈਵ ਹੈ ਮਿੱਤਰੋ www.123live.in ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਲੱਗਣਗੀਆਂ ਰੌਣਕਾਂ, ਕਹਿੰਦੇ ਪਲੇਅਰ ਵਧੀਆ ਪਹੁੰਚਣਗੇ। ਕਮੇਟੀ ਵਾਲਿਆਂ ਵੱਲੋਂ ਵਧੀਆ ਪਲੇਅਰਾਂ ਦੀ ਮੰਗ ਕੀਤੀ ਗਈ ਹੈ। ਨਾਲ ਹੀ ਮਿੱਤਰੋ ਰਾਣੀਵਾਲ 'ਚ ਅੱਜ ਪਹਿਲਾ ਦਿਨ ਹੈ, ਜਿੱਥੇ 70 ਕਿਲੋ ਦੀਆਂ ਸੱਦੀਆਂ ਹੋਈਆਂ ਅੱਠ ਕਲੱਬਾਂ ਦੇ ਮੈਚ ਹੋਣਗੇ ਮਿੱਤਰੋ। ਤੇ ਨਾਲ ਹੀ 17 ਦਸੰਬਰ ਨੂੰ ਮਿੱਤਰੋ ਅੱਠ ਅਕੈਡਮੀਆਂ ਦੇ ਮੈਚ ਹੋਣਗੇ। ਲੱਖ ਪਹਿਲਾ ਇਨਾਮ ਆ ਤੇ 75,000 ਦੂਸਰਾ। ਬੈਸਟਾਂ ਨੂੰ ਕਹਿੰਦੇ ਐਨ ਬੁਲਟ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਲਾਈਵ ਚੱਲੇਗਾ ਕਬੱਡੀ 24 ਤੇ। ਨਾਲ ਹੀ ਮਿੱਤਰੋ ਸਿਧਾਣਾ, ਜੋ ਪਹਿਲਾ ਕਬੱਡੀ ਕੱਪ ਇਹ ਪੋਸਟਪੋਨ ਕਰ ਦਿੱਤਾ ਸੀ, ਹੁਣ ਇਹਦੀਆਂ ਨਵੀਆਂ ਡੇਟਾਂ ਆਈਆਂ ਨੇ। 15 ਤਰੀਕ ਨੂੰ ਪਹਿਲਾ ਦਿਨ ਆ ਮਿੱਤਰੋ, ਜਿੱਥੇ ਪਹਿਲਾ ਇਨਾਮ ਲੱਖ ਆ ਤੇ ਦੂਜਾ ਇਨਾਮ 75,000 ਆ। ਬੈਸਟ ਇਨਾਮਾਂ 'ਚ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਇਹ ਵੀ ਵਧੀਆ ਕਬੱਡੀ ਕੱਪ ਆ, ਲਾਈਵ ਆਉਣਾ ਮਿੱਤਰੋ ਕਬੱਡੀ ਟਾਕ ਤੇ। ਅੱਜ ਵੀ ਵਧੀਆ ਟੀਮਾਂ ਉਰੇ ਪਹੁੰਚਣਗੀਆਂ ਮਿੱਤਰੋ, ਵਜ਼ਨੀ ਕਬੱਡੀ ਖਿਡਾਰੀਆਂ ਦੇ ਮੈਚ ਵੀ ਹੋਣਗੇ। ਤੇ ਨਾਲ ਹੀ ਮਿੱਤਰੋ ਬਿਹਾਰੀਪੁਰ 'ਚ ਅੱਜ ਲਾਸਟ ਦਿਨ ਆ ਮਿੱਤਰੋ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। 81,000 ਜਿੱਥੇ ਪਹਿਲਾ ਇਨਾਮ ਆ ਤੇ 71,000 ਜਿੱਥੇ ਦੂਸਰਾ ਇਨਾਮ ਆ। ਓਪਨ ਦੇ ਬੈਸਟ ਰੇਡਰ ਤੇ ਜਾਫੀ ਨੂੰ ਸਰਪ੍ਰਾਈਜ਼ ਹੋਣਗੇ। ਨਾਲ ਹੀ 73 ਕਿਲੋ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 25,000 ਰੱਖਿਆ ਗਿਆ ਤੇ ਦੂਸਰਾ ਇਨਾਮ 20,000 ਆ। 73 ਕਿਲੋ ਦੇ ਬੈਸਟਾਂ ਨੂੰ ਸਾਈਕਲ ਦਿੱਤੇ ਜਾਣਗੇ ਮਿੱਤਰੋ। ਅਗਲਾ ਕਬੱਡੀ ਕੱਪ ਆ ਮਿੱਤਰੋ, ਇੱਥੇ ਤਾਂ ਕਹਿੰਦੇ ਐਨ ਚੋਟੀ ਚੋਟੀ ਦੀਆਂ ਟੀਮਾਂ ਪਹੁੰਚਣਗੀਆਂ ਮਿੱਤਰੋ। ਆਲ ਓਪਨ ਦੇ 3,51,000 ਜਿੱਥੇ ਪਹਿਲਾ ਇਨਾਮ ਆ ਤੇ ਮਿੱਤਰੋ 2,51,000 ਦੂਸਰਾ ਇਨਾਮ ਆ। ਬੈਸਟਾਂ ਨੂੰ ਕਹਿੰਦੇ ਐਨ ਸਵਰਾਜ 4x4 brand new tractor ਦਿੱਤੇ ਜਾਣਗੇ। ਸੋਹਾਣੇ ਵਾਲੇ ਨੇ ਕਹਿੰਦੇ ਐਨ ਚੋਟੀ ਦਾ ਕਬੱਡੀ ਕੱਪ ਕਰਵਾਇਆਗਾ। ਬਹੁਤ ਸਿਰੇ ਸਿਰੇ ਦੀਆਂ ਟੀਮਾਂ ਬਣਨਗੀਆਂ। ਟੀਮਾਂ ਬਾਰੇ ਜ਼ਰੂਰ ਅਪਡੇਟ ਦੇਖਿਓ, ਚੈਨਲ ਦੇ ਨਾਲ ਜੁੜੇ ਰਹੋ, ਕਮੈਂਟ ਬਾਕਸਾਂ ਦੇ ਵਿੱਚ ਆਪਾਂ ਪਿੰਨ ਕਰ ਦੇਵਾਂਗੇ। ਨਾਲ ਹੀ ਰੇਡਾਂ ਤੇ ਜੱਫਿਆਂ ਤੇ ਕਹਿੰਦੇ ਮਿੱਤਰੋ 15 ਮੋਟਰਸਾਈਕਲ ਲਾਏ ਜਾਣਗੇ। ਉਰੇ ਤਾਂ ਮਿੱਤਰੋ ਕਬੱਡੀ ਦੀ ਕਹਿੰਦੇ ਐਨ ਜਮਾਂ ਕਰੀਮ ਪਹੁੰਚੂ। ਨਿਊਜ਼ੀਲੈਂਡ ਤੋਂ ਸਾਰੇ ਪਲੇਅਰ ਲਗਭਗ ਪੰਜਾਬ ਆ ਗਏ।
ਸਾਰੇ ਪਲੇਅਰ ਉਰੇ ਖੇਡਣਗੇ ਮਿੱਤਰੋ। ਨਾਲ ਹੀ ਮਿੱਤਰੋ, ਪਿੰਡ ਖੰਬੇ ਜ਼ਿਲ੍ਹਾ ਮੋਗਾ 'ਚ 24 ਟੀਮਾਂ ਐਂਟਰ ਕੀਤੀਆਂ ਗਈਆਂ ਨੇ। ਪਹਿਲਾ ਇਨਾਮ ਜਿੱਥੇ 51,000 ਰੱਖਿਆ ਗਿਆ ਤੇ ਦੂਸਰਾ ਇਨਾਮ 41,000। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ HF deluxe motorcycle ਦਿੱਤੇ ਜਾਣਗੇ। punjablive1.com ਤੇ ਲਾਈਵ ਚੱਲੂਗਾ। ਚੈਨਲ ਦੇ ਨਾਲ ਜੁੜੇ ਰਹੋ, ਆਪਾਂ ਹਰ ਇੱਕ ਅਪਡੇਟ ਦੇਵਾਂਗੇ। ਜਿਹੜੇ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਨੇ, ਆਪਣੀ ਵੀਡੀਓ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਨਾਲ ਹੀ ਕਮੈਂਟ ਬਾਕਸਾਂ ਦੇ ਵਿੱਚ ਵੀ ਆਪਣਾ ਸੁਝਾਅ ਦਿੰਦੇ ਨੇ, ਸਾਰਿਆਂ ਦਾ ਹੱਥ ਜੋੜ ਕੇ ਦਿਲੋਂ ਧੰਨਵਾਦ ਜੀ। ਵਾਹਿਗੁਰੂ ਪਰਮਾਤਮਾ ਖੇਡ ਪ੍ਰੇਮੀਆਂ ਨੂੰ, ਸਾਰੇ ਕਬੱਡੀ ਦੇ ਖਿਡਾਰੀਆਂ ਨੂੰ, ਸਾਰਿਆਂ ਨੂੰ, ਖੇਡ ਪ੍ਰਮੋਟਰਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਾਂਗੇ ਜੀ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਬੱਡੀ ਖਿਡਾਰੀਆਂ 'ਚ ਪਿਆਰ ਬਣਾਈ ਰੱਖੇ ਵਾਹਿਗੁਰੂ ਪਰਮਾਤਮਾ। ਤਾਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ।